ਆਤਾਰੀ ਹਰਨਾਮ ਦੀ ਓ ਖਿੰਦਾਨ ਪ੍ਰਭਾਤੀ ਮਹੱਲਾ ਚੌਥਾ ਉਗਵੈ ਸੂਰ ਗੁਰਮੁਖ ਹਰ ਬੋਲੈ ਸਵਰੈਨ ਸਮਾਲੈ ਹਰ ਗਾਲ ਹਮਰੈ ਪ੍ਰਭ ਹਮ ਲੋਚ ਲਗਾਈ ਹਮ ਕਰਹਿ ਪ੍ਰਭੂ ਹਰਪਾਲ ਮੇਰਾ ਮਨ ਸਾਧੂ ਧੂਰ ਰਵਾਲ ਹਰ ਹਰ ਨਾਮ ਦਰੜਾਇਓ ਗੁਰ ਮੀਠਾ ਗੁਰ ਪਗ ਝਾਰਹਿ ਹਮ ਬਾਲ ਰਹਾਉ ਸਾਕਤ ਕੋ ਦਿਨ ਰੈ ਨੀ ਅੰਧਾਰੀ ਮੋਹਿ ਫਾਤੇ ਮਾਇਆ ਜਾਲ ਖਿਨ ਪਲ ਹਰ ਪ੍ਰਭ ਰਿਦੈ ਨਾ ਵਸਿਓ ਰਿਨ ਬਾਂਦੇ ਬਹੁ ਬਿਦਬਾਲ ਸਤ ਸੰਗਤ ਮਿਲ ਮਤ ਬੁੱਧ ਪਾਈ ਹਉ ਛੂਟੇ ਮਮਤਾ ਜਾਲ ਹਰ ਨਾਮਾ ਹਰ ਮੀਠ ਲਗਾਨਾ ਗੁਰ ਕੀਏ ਸ਼ਬਦ ਨਿਹਾਲ ਹਮ ਬਾਰਿਕ ਗੁਰ ਅਗਮ ਗਸਾਈ ਗੁਰ ਕਰ ਕਿਰਪਾ ਪ੍ਰਤਪਾਲ ਵਿਖ ਭਉ ਜਲ ਡੁੱਬਦੇ ਕਾੜ ਲੇਹੋ ਪ੍ਰਭ ਗੁਰ ਨਾਨਕ ਬਾਲ ਗਪਾਲ ਪ੍ਰਭਾਤੀ ਮਹੱਲਾ ਚੌਥਾ ਇੱਕ ਖਿਨ ਹਰ ਪ੍ਰਭ ਕਿਰਪਾ ਧਾਰੀ ਗੁਣ ਗਾਏ ਰਸ ਕਰ ਸੀਕ ਗਾਵਤ ਸੁਨਤ ਦਉ ਭੈ ਮੁਕਤੇ ਜਿੰਨਾ ਗੁਰਮੁਖ ਖਿਨ ਹਰ ਪੀਕ ਮੇਰਾ ਮਨ ਹਰ ਹਰਿ ਰਾਮ ਨਾਮ ਰਸ ਠੀਕ ਗੁਰਮੁਖ ਨਾਮ ਸੀਤਲ ਜਲ ਪਾਇਆ ਹਰ ਹਰਿ ਨਾਮ ਪੀਆ ਰਸ ਠੀਕ ਰਹਾਉ ਜਿਨ ਹਰਿ ਹਿਰਦੈ ਪ੍ਰੀਤ ਲਗਾਨੀ ਤਿਨਾਂ ਮਸਤਕ ਉਜਲ ਠੀਕ ਹਰ ਜਨ ਸੋਭਾ ਸਭ जग ਉਪਰ ਜੋ ਵਿੱਚ ਉਡਵਾ ਸਸਕੀਕ ਜਿਨ ਹਰਿ ਹਿਰਦੈ ਨਾਮ ਨ ਵਸਿਓ ਤਿਨ ਸਭ ਕਾਰਜ ਫੀਕ ਜੈਸੇ ਸ਼ਿੰਗਾਰ ਕਰੈ ਦੇਹ ਮਨੁਖ ਨਾਮ ਬਿਨਾ ਨਕਤੇ ਨਕ ਕੀ ਕਟ ਕਟ ਰਮਈਆ ਰਮਤਿ ਰਾਮ ਰਾਏ ਸਭ ਵਰਤੈ ਸਭ ਮਹਿ ਏਕ ਜਨ ਨਾਨਕ ਕਉ ਹਰਿ ਕਿਰਪਾ ਧਾਰੀ ਗੁਰਬਚਨ ਧਿਆਇਓ ਘਰੀ ਮੀਕ ਪ੍ਰਭਾਤੀ ਮਹੱਲਾ ਚੌਥਾ ਅਗਮ ਦਿਆਨ ਕਿਰਪਾ ਪ੍ਰਵਤਾਰੀ ਮੁਖਾਰ ਹਰ ਨਾਮ ਹਮ ਕਹੀ ਪਤਿਤ ਪਾਵਨ ਹਰ ਨਾਮ ਤੇ ਆਇਓ ਸਭ ਕੇ ਲਿਵਖ ਪਾਪ ਲਹੇ ਜਪਮਨ RAM ਨਾਮ ਰਵ ਰਹੀ ਦੀਨ ਦਿਆਲ ਦੁਖ ਪੰਜਨ ਗਾਇਓ ਗੁਰਮਤ ਨਾਮ ਪਦਾਰਥ ਲਹੇ ਰਹਾਉ ਕਾਇਆ ਨਗਰ ਨਗਰ ਹਰ ਬਸਿਓ ਮਤ ਗੁਰਮਤ ਹਰ ਹਰ ਸਹੀ ਸਰੀਰ ਸਰੂਪਰ ਨਾਮ ਹਰ ਪ੍ਰਗਟਿਓ ਕਰ ਮੰਦਰ ਹਰ ਪ੍ਰਭ ਲਹੇ ਜੋ ਨਰ ਭਰਮ ਪਰਮ ਉਦਿਆਨੀ ਤੇ ਸਾਖਤ ਮੂੜ ਮੋਹੇ ਜੋ ਮ੍ਰਿਗਨਾਭ ਬਸੈ ਬਾਸ ਬਸਨਾ ਭਰਮ ਭ੍ਰਮਿਓ ਝਾਰ ਗਹਿ ਤੁਮ ਵੱਡ ਅਗਮ ਆਗਾਦ ਬੋਧ ਪ੍ਰਭ ਮਤ ਦੇਵ ਹੋ ਹਰ ਪ੍ਰਭ ਲਹਿ ਜਨਨਾਲਿਕ ਕਉ ਗੁਰ ਹਾਥ ਸਿਰ ਧਰਿਓ ਹਰ ਰਾਮ ਨਾਮ ਰਵ ਰਹਿ ਪਰਵਾਤੀ ਮਹੱਲਾ ਚੌਥਾ ਮਨ ਲਾਗੀ ਪ੍ਰੀਤ ਰਾਮ ਨਾਮ ਹਰ ਹਰ ਜਪਿਓ ਹਰ ਪ੍ਰਭ ਵਡਫਾ ਸਤਿਗੁਰ ਬਚਨ ਸੁਖਾਨੇ ਹੀ ਅਰੈ ਹਰ ਧਾਰੀ ਹਰ ਪ੍ਰਭ ਕਿਰਪਾ ਫਾ ਮੇਰੇ ਮਨ ਪਜ ਰਾਮ ਨਾਮ ਹਰ ਨਿਮਖ ਫਾ ਹਰ ਹਰ ਦਾਨ ਦਿਓ ਗੁਰਪੂਰੈ ਹਰ ਨਾਮ ਮਨ ਤਨ ਬਸ ਫਰਾਹਾਉ ਕਾਇਆ ਨਗਰ ਵਸਿਓ ਘਰ ਮੰਦਰ ਜਪ ਸੋਭਾ ਗੁਰਮੁਖ ਕਰਪਾ ਹਲਤ ਪਲਤ ਜਨ ਭਏ ਸੋਹੇਲੇ ਮੁਖ ਊਜਲ ਗੁਰਮੁਖ ਤਰਫਾ ਅਨਪਉ ਹਰ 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 ਲਿਵ ਲਾਗੀ ਹਰ ਉਰ ਧਾਰਿਓ ਗੁਰ ਨਿਮਖ ਫਾ ਕੋਟ ਕੋਟ ਕੇ ਦੋਖ ਸਭ ਜਨ ਕੇ ਹਰ ਦੂਰ ਕੀਏ ਇਕ ਪਲ ਫਾ ਤੁਮਰੇ ਜਨ ਤੁਮਹੀ ਤੇ ਜਾਣੀ ਪ੍ਰਭ ਜਾਨਿਓ ਜਨ ਤੇ ਮੁਖ ਫਾ ਹਰ ਹਰ ਆਪ ਧਰਿਓ ਹਰ ਜਨਮਹਿ ਜਨ ਨਾਨਕ ਹਰ ਪ੍ਰਭ ਇੱਕਾ ਪ੍ਰਭਾਤੀ ਮਹੱਲਾ ਚੌਥਾ ਗੁਰ ਸਤਗੁਰ ਨਾਮ ਦਰੜਾਇਓ ਹਰ ਹਰ ਅਮਉਏ ਜੀਵੇ ਹਰ ਜਪ ਬਾ ਤਨ ਤਨ ਗੁਰੂ ਗੁਰ ਸਤਗੁਰ ਪੂਰਾ ਵਿਖ ਡੁੱਬਦੇ ਬਾਹਾਂ ਦੇ ਕੱਢ ਬਹਾ ਜਪ ਮਨ RAM ਨਾਮ ਅਰਧੰਬਾ ਉਪਜੰਪੋ ਪਾਏ ਨਾ ਪਾਈਐ ਕਤਹੂ ਗੁਰ ਪੂਰੈ ਹਰ ਪ੍ਰਭ ਲਾਭਾ ਰਹਾਉ ਰਾਮ ਨਾਮ ਰਸ ਰਾਮ ਰਸਾਇਣ ਰਸ ਪੀਆ ਗੁਰ ਮਤ ਰਸ ਭਾ ਲੋਹ ਮਨੂਰ ਕੰਚਨ ਮਿਲ ਸੰਗਤ ਹਰ ਉਤਾਰਿਓ ਗੁਰ ਹਰਿ ਭਾ ਹਉ ਮੈਂ ਵਿਖਿਆ ਨਿਤ ਲੋਭ ਲੋਭਾਨੀ ਉਤਕਲਤ ਮੋਹੇ ਲੁਗ ਭਾ ਤਿਨ ਪਗ ਸੰਤਨਾ ਸੇਵੀ ਕਬ ਹੂੰ ਤੇ ਮਨ ਮੁਖ ਭੂਮ ਵਰ ਭਰਵਾ ਤੁਮਰੇ ਗੁਣ ਤੁਮਹੀ ਪ੍ਰਭ ਜਾਨੋ ਹਮ ਪਰੇਹਾਰ ਤੁਮ ਸਰਨ ਵਾ ਜਿਉ ਜਨਹੁ ਤਿਉ ਰਖੋ ਸੁਆਮੀ ਜਨ ਨਾਨਕ ਦਾਸ ਤੁਮਨ ਭਾ ਸ਼ਕਾ 1 ਪ੍ਰਵਤੀ ਬੇਪਾਸ ਪੜਤਾਲ ਮਹੱਲਾ ਚੌਥਾ 1 ਓ ਅੰਕਾਰ ਸਤਗੁਰ ਪ੍ਰਸਾਦ ਜਪ ਮਨ ਹਰਿ ਹਰਿ ਨਾਮ ਨਦਾਨ ਹਰ ਦਰਗਾਹ ਪਾਵੈ ਮਾਨ ਜਿਨ ਜਪਿਆ ਤੇ ਪਾਰ ਪਰਾਨ ਰਹਾਉ ਸੁਨ ਮਨ ਹਰ ਹਰ ਨਾਮ ਕਰ ਧਿਆਨ ਸੁਨ ਮਨ ਹਰ ਕੀਰਤ 86 ਮਾ ਜਾਨ ਸੁਨ ਮਨ ਗੁਰਮੁਖ ਪਾਵੈ ਮਾਨ ਜਪ ਮਨ ਪਰਮੇਸ਼ਰ ਪ੍ਰਧਾਨ ਖਿਨ ਖੋਐ ਪਾਪ ਕੁਟਾਨ ਮਿਲ ਨਾਨਕ ਹਰ ਭਗਵਾਨ ਪ੍ਰਭਾਤੀ ਮਹੱਲਾ ਪੰਜਵਾ ਬੇਪਾਸ ਇਕ ਓੰਕਾਰ ਸਤਗੁਰ ਪ੍ਰਸਾਦ ਮਾਨ ਹਰ ਕੀਆ ਤਨ ਸਭ ਸਾਜਿਆ ਪੰਚ ਤਤ ਰਚ ਜੋਤ ਨਿਵਾਜਿਆ ਸਹਿਜਾ ਧਰਤ ਬਰਤਨ ਕੋ ਪਾਣੀ ਨਿਮਖ ਨਾ ਵਿਸਾਰਹੁ ਸੇਵਹੁ ਸਾਰਿਗ ਪਾਣੀ ਮਨ ਸਤਗੁਰ ਸੇਵ ਹੋਏ ਪਰਮ ਗਤੀ ਹਰਖ ਸੋਗ ਤੇ ਰਹੈ ਨਰਾਰਾ ਤਾਂ ਤੂ ਪਾਵਹਿ ਪ੍ਰਾਨ ਪਤੇ ਰਹਾਉ ਕਾਪੜ ਭੋਗ ਰਸ ਅਨਕ ਪੁੰਚਾਇ ਮਾਤ ਪਿਤਾ ਕਟੰਬ ਸਗਲ ਬਨਾਏ ਰਿਜਕ ਸਮਾਹੇ ਜਲ ਥਲ ਮੀਤ ਸੋ ਹਰ ਸੇ ਵੋ ਨੀਤਾ ਨੀਤ ਤਹਾਂ ਸਖਾਈ ਜਹ ਕੋਏ ਨਾ ਹੋਐ ਕੋਟ ਪਰਾਦ ਇਕ ਖਿਨ ਮਹਿ ਧੋਐ ਦਾਤ ਕਰੈ ਨਹੀਂ ਪਛੋਤਾਵੈ ਏਕਾ ਬਖਸ਼ ਫਿਰ ਬਹੁਰ ਨਾਂ ਬੁਲਾਵੈ ਚਿਤ ਸੰਜੋਗੀ ਪਾਇਆ ਭਾਲ ਸਾਧ ਸੰਗਤ ਮਹਿ ਬਸੇ ਗੋਪਾਲ ਗੁਰ ਮਿਲਿਆਏ ਤੁਮਰੇ ਦਵਾਰ ਜਨ ਨਾਨਕ ਦਰਸ਼ਨ ਦੇਹੁ ਮਰਾਰ প্রভਾਤੀ ਮਹੱਲਾ ਪੰਜਵਾਂ ਪ੍ਰਭ ਕੀ ਸੇਵਾ ਜਨ ਕੀ ਸੋਭਾ ਕਾਮ ਕ੍ਰੋਧ ਮਿਟੇ ਤਿਸ ਲੋਭਾ ਨਾਮ ਤੇਰਾ ਜਨ ਕੈ ਪੰਡਾਰ ਗੁਣ ਗਾਵਹਿ ਪ੍ਰਭ ਦਰਸ ਪਿਆਰ ਤੁਮਰੀ ਭਗਤ ਪ੍ਰਭ ਤੁਮਹਿ ਜਨਾਈ ਕਾਟ ਜੀਵ ਰੀ ਜਨ ਲਿਏ ਛਡਾਈ ਰਹਾਉ ਜੋ ਜਨਰਾਤਾ ਪ੍ਰਭ ਕੈ ਰੰਗ ਤੈਨ ਸੁਖ ਪਾਇਆ ਪ੍ਰਭ ਕੈ ਸੰਗ ਜਿਸ ਹਸ ਆਇਆ ਸੋਈ ਜਾਣੈ ਪੇਖ-ਪੇਖ ਮਨ ਮਹਿ ਹੈਰਾਨੈ ਸੋ ਸੁਖਿਆ ਸਭ ਤੇ ਊਤਮ ਹੋਇ ਜਾਂ ਕੈ ਹਿਰਦੈ ਵਸਿਆ ਪ੍ਰਭ ਸੋਈ ਸੋਈ નિਹਚਲ ਆਵੈ ਨਾ ਜਾਇ ਅਨ ਦਿਨ ਪ੍ਰਭ ਕੇ ਹਰ ਗੁਣ ਗਾਈ ਤਾਂ ਕਉ ਕਰਹੁ ਸਗਲ ਨਮਸ਼ਕਾਰ ਜਾ ਕੈ ਮਨ ਪੂਰਨ ਨਿਰੰਕਾਰ ਕਰ ਕਿਰਪਾ ਮੋਹਿ ठाकुर देवा ਨਾਨਕ ਉਦਰੈ ਜਨ ਕੀ ਸੇਵਾ ਪ੍ਰਭਾਤੀ ਮਹੱਲਾ ਪੰਜਵਾਂ ਗੁਣ ਗਾਵਤ ਮਨ ਹੋਏ ਆਨੰਦ ਆਠ ਪਹਿਰ ਸਿਮਰੋ ਭਗਵੰਤ ਜਾ ਕੈ ਸਿਮਰਨ ਕਲ ਮਲ ਜਾਹੀ ਤਿਸ ਗੁਰ ਕੀ ਹਮ ਚਰਣੀ ਪਾਹੀ ਸਮਤ ਦੇਵ ਹੋ ਸੰਤ ਪਿਆਰੀ ਸਿਮਰੋਂ ਨਾਮ 모ਹੇ ਨਿਸਤਾਰੀ ਰਹਾਉ ਜਿਨ ਗੁਰ ਕਹਿਆ ਮਾਰਗ ਸੀਦਾ ਸਗਲ ਤਿਆਗ ਨਾਮ ਹਰ ਗੀਦਾ ਤਿਸ ਗੁਰ ਕੈ ਸਦਾ ਬਲ ਜਾਈਐ ਹਰ ਸਿਮਰਨ ਜਿਸ ਗੁਰ ਤੇ ਪਾਈਐ ਬੂਢਤ ਪ੍ਰਾਣੀ ਜਿਨ ਗੁਰਹਿ ਤਰਾਇਆ ਜਿਸ ਪ੍ਰਸਾਦ 모ਹੈ ਨਹੀਂ ਮਾਇਆ ਹਲਤ ਪਲਤ ਜਿਨ ਗੁਰਹਿ ਸਵਾਰਿਆ ਦੇਸ ਗੋਰੀ ਉੱਪਰ ਸਦਾ ਹਉ ਵਾਰਿਆ ਮਹਾ ਮੁਗਤ ਤੇ ਕੀ ਆ ਗਿਆਨੀ ਗੁਰ ਪੂਰੇ ਕੀ ਅਕਥ ਕਹਾਣੀ ਪਾਰ ਬ੍ਰਹਮ ਨਾਨਕ ਗੁਰਦੇਵ ਵੱਡਾ ਭਾਗ ਪਾਈਐ ਹਰ ਸੇਵ ਪ੍ਰਭਾਤੀ ਮਹੱਲਾ ਪੰਜਵਾ ਸਗਲੇ ਦੁੱਖ ਮਿਟੇ ਸੁਖ ਦਈਏ ਆਪਣਾ ਨਾਮ ਜਪਾਇਆ ਕਰ ਕਿਰਪਾ ਆਪਣੀ ਸੇਵਾ ਲਾਈ ਸਗਲਾ ਦੁਰਤ ਮਟਾਇਆ ਹਮ ਬਾਰਿਕ ਸਰਲ ਪ੍ਰਭ ਦਿਆਲ ਅਵਗਣ ਕਾਟ ਕੀਏ ਪ੍ਰਭ ਆਪਣੇ ਰਾਖ ਲੀਏ ਮੇਰਾ ਗੁਰ ਗੋਪਾਲ ਰਹਾਉ ਤਾਪ ਪਾਪ ਬਿਨ ਸੇ ਖਿਨ ਭੀਤਰ ਭਏ ਕਿਰਪਾਲ ਗੁਸਾਈ ਸਾਸ ਸਾਸ ਪਾਰ ਬ੍ਰਹਮ ਅਰਾਦੀ ਆਪਣੇ ਸਤ ਗੁਰ ਕੈ ਬਲ ਜਾਈ ਅਗਮੇ ਅਗੋਚਰ ਬੇਅੰਤ ਸੁਆਮੀ ਤਾ ਕਾਇੰਤ ਨ ਪਾਈਐ ਲਾਹਾ ਖਾਟ ਹੋਈਐ ਤਨਵੰਤਾ ਆਪਣਾ ਪ੍ਰਭੂ ਧਿਆਈਐ ਆਠ ਪਹਿਰ ਪਾਰ ਬ੍ਰਹਮ ਧਿਆਈ ਸਦਾ ਸਦਾ ਗੁਣ ਗਾਇਆ ਕਹੋ ਨਾਨਕ ਮੇਰੇ ਪੂਰੇ ਮਨੋਰਥ ਪਾਰ ਬ੍ਰਹਮ ਗੁਰ ਪਾਇਆ ਪ੍ਰਭਾਤੀ ਮਹੱਲਾ ਪੰਜਵਾ ਸਿਮਰਤ ਨਾਮ ਕਿਲ ਬਿਖ ਸਭ ਨਾਸਿ ਸਚ ਨਾਮ ਗੁਰਦੀਨੀ ਰਾਸਿ ਪ੍ਰਭ ਕੀ ਦਰਗਾਹ ਸੋਭਾਵੰਤੇ ਸੇਵਕ ਸੇਵ ਸਦਾ ਸੋਹੰਤੇ ਹਰ ਹਰ ਨਾਮ ਜਪੋ ਮੇਰੇ ਭਾਈ ਸਗਲੇ ਰੋਗ ਦੋਖ ਸਭ ਬਿਨ ਸਹਿ ਅਗਿਆਨ ਅੰਧੇਰਾ ਮਨ ਤੇ ਜਾਈ ਰਹਾਉ ਜਨਮ ਮਰਨ ਗੁਰ ਰਾਖੇ ਮੀਤ ਹਰ ਕੇ ਨਾਮ ਸਿਉ ਲਾਗੀ ਪ੍ਰੀਤ ਕੋਟ ਜਨਮ ਕੇ ਗਏ ਕਲੇਸ਼ ਜੋ ਤਿਸ ਭਾਵੈ ਸੋ ਭਲ ਹੋਸ ਤਿਸ ਗੁਰ ਕੋ ਹਉ ਸਦ ਬਲ ਜਾਈ ਜਿਸ ਪ੍ਰਸਾਦ ਹਰ ਨਾਮ ਧਿਆਈ ਐਸਾ ਗੁਰ ਪਾਈਐ ਵਡ ਭਾਗੀ ਜਿਸ ਮਿਲਤੇ ਰਾਮ ਲਿਵ ਲਾਗੀ ਕਰ ਕਿਰਪਾ ਪਾਰ ਬ੍ਰਹਮ ਸੁਆਮੀ ਸਗਲ ਕਟਾ ਕੇ ਅੰਤਰ ਜਾਮੀ आठ पहर अपनी लिबलाए जन नानक प्रभु की सरनाए प्रभाती महल्ला पंजवा कर कृपा अपने प्रभु की ए, हर का नाम जप्ण कह दीए आठ पहर गुण गाए गोविंद पै बिनसे उतरे सब चिंद उबरे सतगुरु चरणी लाग जो गुरु कह सोई फल मीठा ਮਨ ਕੀ ਮਤ ਤਿਆਗ ਰਹਾਉ ਮਨ ਤਨ ਵਸਿਆ ਹਰ ਪ੍ਰਭ ਸੋਈ ਕਲ ਕਲੇਸ਼ ਕਿਛ ਬਿਗਨ ਨਾ ਹੋਈ ਸਦਾ ਸਦਾ ਪ੍ਰਭ ਜੀ ਕੈ ਸੰਗ ਉਤਰੀ ਮੈਲ ਨਾਮ ਕੈ ਰੰਗ ਚਰਨ ਕਮਲ ਸਿਓ ਲਾਗੋ ਪਿਆਰ ਬਿਨ ਸੇ ਕਾਮ ਕ੍ਰੋਧ ਅਹੰਕਾਰ ਪ੍ਰਭ ਮੇਣ ਕਾ ਮਾਰਗ ਜਾਨਾ ਭਾਈ ਭਗਤ ਹਰਿ ਸਿਉ ਮਨ ਮਾਨਾ ਸੁਣ ਸੱਜਣ ਸੰਤ ਮੀਤ ਸੁਹੇਲੇ ਨਾਮ ਰਤਨ ਹਰਿ ਅਗਹਿ ਅਤੋਲੇ ਸਦਾ ਸਦਾ ਪ੍ਰਭ ਗੁਣ ਨਿਦ ਗਾਈਐ ਕਹੋ ਨਾਨਕ ਵਡ ਭਾਗੀ ਪਾਈਐ ਪ੍ਰਭਾਤੀ ਮਹੱਲਾ ਪੰਜਵਾਂ ਸੇਤਨਵੰਤ ਸੇ ਸਚ ਸਾਹਾ ਹਰ ਕੀ ਦਰਗਾਹ ਨਾਮ ਵਸਾਹਾ ਹਰ ਹਰ ਨਾਮ ਜਪੋ ਮਨ ਮੀਤੈ ਗੁਰ ਪੂਰਾ ਪਾਈਐ ਵਡ ਭਾਗੀ ਨਿਰਮਲ ਪੂਰਨ ਰੀਤ ਰਹਾਉ ਪਾਇਆ ਲਾਭ ਵਜੀਵਾदाई ਸੰਤ ਪ੍ਰਸਾਦ ਹਰ ਕੇ ਗੁਣ ਗਾਈ ਸਫਲ ਜਨਮ ਜੀਵਨ ਪਰਮਾਨ ਗੁਰ ਪ੍ਰਸਾਦੀ ਹਰ ਰੰਗ ਮਾਨ ਬਿਨ ਸੇ ਕਾਮ ਕ੍ਰੋਧ ਹੰਕਾਰ ਨਾਨਕ ਗੁਰਮੁਖ ਉਤਰਹਿ ਪਾਰ ਪਰਵਾਤੀ ਮਹੱਲਾ ਪੰਜਵਾ ਗੁਰਪੂਰਾ ਪੂਰੀ ਤਾਂ ਕੀ ਕਲਾ ਗੁਰ ਕਾ ਸ਼ਬਦ ਸਦਾ ਸਦ ਅਟੱਲਾ ਗੁਰ ਕੀ ਬਾਣੀ ਜਿਸ ਮਨ ਵਸੈ ਦੁਖ ਦਰਦ ਸਭ ਤਾਂ ਕਾ ਨਸੈ ਹਰ ਰੰਗ ਰਾਤਾ ਮਨ ਰਾਮ ਗੁਣ ਗਾਵੇ ਮੁਕਤੋ ਸਾਧੂ ਧੂਰੀ ਨਾਵੇ ਰਹਾਉ ਗੁਰ ਪ੍ਰਸਾਦੀ ਉੱtre ਪਾਰ ਭਉ ਪਰਮ ਬਿਨਸੇ ਬੇਕਾਰ ਮਨ ਤਨ ਅੰਤਰ ਬਸੇ ਗੁਰ ਚਰਨਾ ਨਿਰਪਹਿ ਸਾਧ ਪਰੇ ਹਰ ਸਰਨਾ ਆਨੰਦ ਸਹਿਜ ਰਸ ਸੂਖ ਖਨੇਰੇ ਦੁਸ਼ਮਣ ਦੁਖ ਨ ਆਵੈ 네ਰੇ ਗੁਰ ਪੂਰੇ ਆਪਣੇ ਕਰ ਰਾਖੇ ਹਰਨਾਮ ਜਪਤ ਕਿਲ ਬਖ ਸਭ ਲਾਥੇ ਸੰਤ ਸਾਜਨ ਸਿਖ ਭਏ ਸੁਹੇਲੇ ਗੁਰ ਪੂਰੇ ਪ੍ਰਭ ਸਿਹੁ ਲੈ ਮੇਲੇ ਜਨਮ ਮਾਰਨ ਦੁਖ ਫਾਹ ਕਾਟਿਆ ਕਹੋ ਨਾਨਕ ਗੁਰ ਪੜਦਾ ਢਾਕਿਆ